ਕਰੋਨਾ ਮਹਾਮਾਰੀ ਦੇ ਚਲਦੇ ਜੇਕਰ ਸੇਵਾ ਦੇ ਕੰਮਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਪੂਰੇ ਦੇਸ਼ ਵਿੱਚ ਇੱਕ ਹੀ ਨਾਮ ਸਾਹਮਣੇ ਆ ਰਿਹਾ ਹੈ, ਉਹ ਹੈ bollywood ਸਟਾਰ SONU SOOD ਦਾ, ਜਿਸ ਦੇ ਵੱਲੋਂ ਪਿਛਲੇ ਇੱਕ ਸਾਲ ਤੋਂ ਲਗਾਤਾਰ ਜਨਤਾ ਦੀ ਮਦਦ ਕੀਤੀ ਜਾ ਰਹੀ ਹੈ ਅਤੇ ਉੱਥੇ ਜਨਤਾ ਵੀ ਉਹਨਾਂ ਦੀ ਇਸ ਸੇਵਾ ਨੂੰ ਵੇਖਦੇ ਹੋਏ ਉਹਨਾਂ ਨੂੰ ਵੱਖ-ਵੱਖ ਨਾਮ ਦੇ ਰਹੀ ਹੈ। ਕਿਤੇ ਉਹਨਾਂ ਨੂੰ ਮਸੀਹਾ ਕਿਹਾ ਜਾ ਰਿਹਾ ਹੈ ਤੇ ਕਿਤੇ ਉਹਨਾਂ ਦੇ ਨਾਮ ਦੇ ਮੰਦਿਰ ਬਣ ਰਹੇ ਨੇ। ਕੋਈ ਆਪਣੀ ਦੁਕਾਨ ਦਾ ਨਾਮ ਸੋਨੂ ਦੇ ਨਾਮ ਤੇ ਰੱਖ ਰਿਹਾ ਹੈ ਤਾਂ ਕੋਈ ਆਪਣੇ ਬੱਚਿਆਂ ਦਾ ਨਾਮ SONU SOOD ਰੱਖ ਰਿਹਾ ਹੈ। ਉੱਥੇ moga ਦੇ ਵਾਰਡ ਨੰਬਰ ਛੇ ਦੀ ਜਨਤਾ ਨੇ ਬੱਚਿਆਂ ਨੂੰ ਚੰਗੀ ਸਿੱਖਿਆ ਦੇਣ ਲਈ SONU SOOD ਨੂੰ ਸਮਰਪਿਤ ਇੱਕ ਵਿੰਡੋ ਲਾਇਬ੍ਰੇਰੀ ਖੋਲ੍ਹੀ ਹੈ, ਜਿੱਥੇ ਹਰ ਤਰ੍ਹਾਂ ਦੀਆਂ ਕਿਤਾਬਾਂ ਰੱਖੀਆਂ ਗਈਆਂ ਨੇ, ਜਿਸ ਦੇ ਉਦਘਾਟਨ ਕਰਨ ਦੇ ਲਈ moga ਦੇ ਐਮਐਲਏ ਹਰਜੋਤ ਕਮਲ ਵਿਸ਼ੇਸ਼ ਰੂਪ ਨਾਲ ਪਹੁੰਚੇ।
ਪੂਰੇ ਪੰਜਾਬ 'ਚ ਉਹਨਾਂ ਦਾ ਪਲਾਨ ਹੈ ਜੀ ਵੀ ਕਿ ਇਸ ਤਰ੍ਹਾਂ ਦੀਆਂ ਲਾਇਬ੍ਰੇਰੀਜ਼ ਜਿਹੜੀਆਂ ਓਪਨ ਕਰਨੀਆਂ, ਤੇ ਪਹਿਲੀ ਲਾਇਬ੍ਰੇਰੀ ਮੇਰੇ ਵਾਰਡ ਦੇ ਵਿੱਚ moga ਦੇ ਵਿੱਚ ਲੱਗ ਰਹੀ, ਸੋ ਮੈਨੂੰ ਬਹੁਤ ਖੁਸ਼ੀ ਆ। ਤੇ ਇਹ ਚੀਜ਼ ਅਸੀਂ ਸਮਰਪਿਤ ਕਰ ਰਹੇ ਹਾਂ moga ਦਾ ਮਾਣ, moga ਦੀ ਸ਼ਾਨ SONU SOOD ਜੀ, ਉਹਨਾਂ ਦੇ ਕੀਤੇ ਕੰਮਾਂ ਨੂੰ। ਸੋ ਸਾਡੀ ਕੋਸ਼ਿਸ਼ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਮੋਗੇ ਦੇ ਲਗਭਗ ਹਰ ਵਾਰਡ ਦੇ ਵਿੱਚ ਇਸ ਤਰ੍ਹਾਂ ਦੀ ਲਾਇਬ੍ਰੇਰੀ ਹੋਵੇ। ਜਿਸ ਤਰ੍ਹਾਂ ਡਾਕਟਰ ਹਰਜੋਤ ਕਮਲ, ਉਹਨਾਂ ਨੇ ਪੂਰਾ ਭਰੋਸਾ ਜਤਾਇਆ ਤੇ ਉਹ ਖੁਦ ਵੀ ਸਾਹਿਤ ਪ੍ਰੇਮੀ ਨੇ, ਤੇ ਉਹਨਾਂ ਨੇ ਕਿਹਾ ਕਿ ਕਿ ਆਪਾਂ ਹਰ ਵਾਰਡ ਦੇ ਵਿੱਚ ਇਸ ਤਰ੍ਹਾਂ ਦੀ ਲਾਇਬ੍ਰੇਰੀ ਖੋਲ੍ਹਣ ਦਾ ਯਤਨ ਕਰਾਂਗੇ ਤੇ ਉਹ ਉਹਨਾਂ ਬੰਦਿਆਂ ਨੂੰ ਸਮਰਪਿਤ ਕਰਾਂਗੇ ਜਿਨ੍ਹਾਂ ਦੀ ਸਮਾਜ ਨੂੰ ਕੋਈ ਦੇਣ ਆ ਜਾਂ ਚੰਗਾ ਯੋਗਦਾਨ।
ਅ, ਬਿਲਕੁਲ, ਜਿਹੜਾ ਇਹ ਉਪਰਾਲਾ ਹੈ ਅ, ਬਹੁਤ ਹੀ ਅ, ਵਧੀਆ ਕਰ ਰਹੇ ਹੈਗੇ ਆ ਮੋਗੇ ਸ਼ਹਿਰ ਲਈ। ਮੈਨੂੰ ਲੱਗਦਾ ਮੋਗੇ ਸ਼ਹਿਰ 'ਚ ਇਹੋ ਜਿਹਾ ਕੁਛ ਵੀ ਨਹੀਂ ਹੈ ਜਿੱਥੇ ਲਾਇਬ੍ਰੇਰੀ ਦੇ ਵਿੱਚ ਬੱਚਿਆਂ ਨੂੰ ਫ੍ਰੀ ਆਫ ਕਾਸਟ ਬੁੱਕਸ ਪੜ੍ਹਨ ਨੂੰ ਮਿਲਣ। ਔਰ ਇਹ ਜਿਹੜੇ ਇੱਕ ਤਰ੍ਹਾਂ ਦਾ ਅ, ਕਹਿ ਲਓ ਰਿਸਪੈਕਟ ਹੈ ਮੇਰੇ ਬ੍ਰਦਰ ਨੂੰ, ਜਿਨ੍ਹਾਂ ਨੇ ਕੋਵਿਡ ਦੇ ਟਾਈਮ ਇੰਨੀ help ਕੀਤੀ ਹੈ ਲੋਕਾਂ ਦੀ। ਔਰ ਇੱਥੇ ਇਹਨਾਂ ਨੇ ਫ੍ਰੀ ਲਾਇਬ੍ਰੇਰੀ ਦਾ ਅ, ਬਣਾਈ ਹੈ ਵਿੰਡੋ, ਔਰ ਇਹਦੇ ਵਿੱਚ ਇਹਨਾਂ ਨੇ ਈਵਨ ਸਟੇਸ਼ਨਰੀ ਵਗੈਰਾ ਰੱਖੀ ਹੈ, ਜਿਹੜੇ ਬੱਚੇ ਸਟੇਸ਼ਨਰੀ ਚਾਹੁੰਦੇ ਉਹਨਾਂ ਨੂੰ ਫ੍ਰੀ ਆਫ ਕਾਸਟ ਮਿਲੂਗੀ। ਅੱਜ ਮੈਂ ਇੱਥੇ ਆਈ ਹਾਂ ਔਰ ਮੈਂ ਇੱਥੇ ਬੁੱਕ ਲੈ ਕੇ ਆਈ ਹਾਂ, ਆਪਣੇ ਬ੍ਰਦਰ ਨੇ ਜਿਹੜੀ ਲਿਖੀ ਹੈ, I am not ਮਸੀਹਾ। ਮੈਂ ਚਾਹੁੰਦੀ ਹਾਂ ਕਿ ਲੋਕ ਇਹ ਬੁੱਕ ਪੜ੍ਹਨ ਔਰ ਲੋਕਾਂ ਨੂੰ ਪਤਾ ਲੱਗੇ ਕਿ ਕਿਵੇਂ ਉਹਨਾਂ ਨੇ ਕੋਵਿਡ ਦੇ ਟਾਈਮ ਲੋਕਾਂ ਦੀ help ਕੀਤੀ ਆ ਔਰ ਕਿਸ ਤਰ੍ਹਾਂ ਅ, ਆਪਾਂ ਨੂੰ ਵੀ ਉਹਨਾਂ ਵਾਂਗੂ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਣਾ ਚਾਹੀਦਾ ਹੈ ਤਾਂ ਕਿ ਆਪਾਂ ਇਹ ਜਿਹੜੀ ਪ੍ਰੋਬਲਮ ਚੱਲ ਰਹੀ ਹੈ ਇਹ ਤੋਂ ਜਲਦੀ ਬਾਹਰ ਨਿਕਲੀਏ।
ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਮੇਰੇ ਹਲਕੇ ਮੋਗੇ 'ਚ ਵਾਰਡ ਨੰਬਰ ਸੱਤ 'ਚ ਮੇਰੇ ਬੜੀ ਪੁਰਾਣੇ ਜਾਣਕਾਰ ਇਹਨਾਂ ਦੇ ਅ, ਜਸਪ੍ਰੀਤ ਔਰ ਇਹਨਾਂ ਦੇ ਹਸਬੈਂਡ ਹਰਜੀਤ, ਮੇਰੇ ਪੁਰਾਣੇ ਵਾਕਬ ਨੇ ਔਰ ਜਸਪ੍ਰੀਤ ਦਾ ਇੱਕ ਐਕਸਟਰਾ ਆਰਡੀਨਰੀ ਟੈਲੈਂਟ ਹਮੇਸ਼ਾ ਅੱਗੇ ਆਉਂਦਾ ਰਿਹਾ, ਚਾਹੇ ਉਹ ਮਿਸਿਸ ਪੰਜਾਬਣ ਦੇ ਰੂਪ ਦੇ ਵਿੱਚ, ਚਾਹੇ ਅੱਜ ਉਹਨੇ ਲੋਕਾਂ ਨੂੰ ਔਰ ਖਾਸ ਕਰ ਬੱਚਿਆਂ ਨੂੰ ਜਿਹੜੀਆਂ ਕਿਤਾਬਾਂ ਹੈਗੀਆਂ ਉਹਨਾਂ ਦੇ ਨਾਲ ਮੁੜ ਜੋੜਨ ਦਾ ਇੱਕ ਬੜਾ ਵਧੀਆ ਉਪਰਾਲਾ ਕੀਤਾ, ਇੱਕ ਓਪਨ ਲਾਇਬ੍ਰੇਰੀ ਦੀ ਸ਼ੁਰੂਆਤ ਕੀਤੀ ਹੈ। ਔਰ ਮੈਂ ਸਮਝਦਾ ਕਿ ਇਸ ਗੱਲ ਤੋਂ ਪ੍ਰੇਰਨਾ ਲੈ ਕੇ ਹੋਰ ਵਾਰਡਾਂ ਦੇ ਵਿੱਚ ਵੀ ਲੋਕਾਂ ਨੂੰ ਇਸ ਤਰ੍ਹਾਂ ਦੀਆਂ ਲਾਇਬ੍ਰੇਰੀਜ਼ ਖੋਲ੍ਹਣੀਆਂ ਚਾਹੀਦੀਆਂ। ਮੈਂ ਵੀ ਉਹਦੇ ਵਿੱਚ ਜਿਹੜੀਆਂ ਦੋ ਕਿਤਾਬਾਂ ਹੈਗੀਆਂ, ਇੱਕ ਕੈਪਟਨ ਅਮਰਿੰਦਰ ਸਿੰਘ ਹੋਣਾਂ ਦੀ ਆਪਣੀ ਲਿਖੀ ਆਖਰੀ ਲਮਹੇ ਔਰ ਇੱਕ ਸਾਸ਼ੀਆ ਦੀ ਕਹਾਣੀ, ਉਹ ਦੇ ਕੇ ਚੱਲਿਆ। ਔਰ ਇਹ ਮੈਨੂੰ ਇਸ ਗੱਲ ਦਾ ਬੇਸ਼ੱਕ ਗਿਆਨ ਹੈ ਔਰ ਮੈਂ ਸਮਝਦਾ ਕਿ ਮਾਡਰਨਾਈਜੇਸ਼ਨ ਬਹੁਤ ਜ਼ਰੂਰੀ ਹੁੰਦੀ ਹੈ। ਰੇਡੀਓ ਤੋਂ ਲੈ ਕੇ ਟੈਲੀਵਿਜ਼ਨ ਤੇ ਉਸ ਤੋਂ ਬਹੁਤ ਅੱਗੇ ਤੱਕ ਦਾ ਜਿਹੜਾ ਸਫ਼ਰ ਹੈ ਉਹ ਮੈਂ ਆਪ ਦੇਖਿਆ, ਔਰ ਇਸੇ ਤਰ੍ਹਾਂ ਹੀ ਜਿਹੜੀਆਂ ਬੁੱਕਸ ਹੈਗੀਆਂ ਉਹਦੇ ਤੋਂ ਡਿਜੀਟਲਾਈਜੇਸ਼ਨ ਵਾਲੇ ਪਾਸੇ ਨੂੰ ਵੱਧਦੀ ਮੈਂ ਦੁਨੀਆ ਦੇਖੀ ਹੈ। ਪਰ ਹਰ ਚੀਜ਼ ਦੀ ਜਿੱਥੇ ਮਾਡਰਨਾਈਜੇਸ਼ਨ ਦੇ ਨਾਲ ਕੋਈ ਨਵੀਂ ਚੀਜ਼ ਮਿਲਦੀ ਹੈ, ਉੱਥੇ ਸਾਡਾ ਜਿਹੜਾ ਪੁਰਾਤਨ ਸੱਭਿਆਚਾਰ, ਪੁਰਾਤਨ ਜਿਹੜੀਆਂ ਗੱਲਾਂ ਹੁੰਦੀਆਂ, ਉਹਨਾਂ ਦੇ ਵਿੱਚ ਕੋਈ ਬਹੁਤ ਵੱਡੇ ਤੱਤ ਛੁਪੇ ਹੁੰਦੇ ਆ। ਮੈਂ ਆਪ ਕਿਤਾਬਾਂ ਪੜ੍ਹਨ ਦਾ ਸ਼ੌਕੀਨ ਹਾਂ, ਸੋ ਇਸ ਕਰਕੇ ਮੈਨੂੰ ਇਹਨਾਂ ਗੱਲਾਂ ਦਾ ਪਤਾ ਕਿ ਬੇਸ਼ੱਕ ਅੱਜ ਵਿਜ਼ੂਅਲਾਈਜੇਸ਼ਨ ਤੁਸੀਂ ਆਪ ਕਰਨ ਦੀ ਬਜਾਏ ਬਣੀਆਂ ਬਣਾਈਆਂ ਵੀਡੀਓ ਦੇਖ ਸਕਦੇ ਆ, ਪਰ ਜਿਹੜੀ ਕਿਤਾਬ ਪੜ੍ਹ ਕੇ ਤੁਹਾਨੂੰ ਕਾਮਨੈਸ, ਸ਼ਾਂਤੀ, ਸਕੂਨ ਔਰ ਤੁਹਾਡੇ ਸੁਭਾਅ ਦੇ ਵਿੱਚ ਠਰਮਾ ਆਉਂਦਾ ਆ, ਉਹ ਤੁਹਾਨੂੰ ਫਿਲਮਾਂ ਦੇਖ ਕੇ ਜਾਂ ਵੀਡੀਓ ਦੇ ਨਾਲ ਉਹ ਨਹੀਂ ਆ ਸਕਦਾ। ਕਿਤਾਬਾਂ ਆ ਜਿਹੜੀਆਂ ਤੁਹਾਡੇ ਚਿੱਤ ਨੂੰ ਸਕੂਨ ਵੀ ਦਿੰਦੀਆਂ ਔਰ ਤੁਹਾਡੇ ਸੁਭਾਅ ਨੂੰ ਸ਼ਾਂਤੀ ਔਰ ਇਸ ਗੱਲ ਵਾਸਤੇ ਵੀ ਤੁਹਾਨੂੰ ਪ੍ਰੇਰਿਤ ਕਰਦੀਆਂ ਕਿ ਕਿਸੇ ਚੀਜ਼ ਦੀ ਜਿਹੜੀ ਹਰ ਹਰ ਸਮੇਂ ਉਹਦੇ ਨਾਲ ਲੜਨ ਲਈ ਤੁਹਾਨੂੰ ਚੰਗੀਆਂ ਗੱਲਾਂ, ਤੁਹਾਨੂੰ ਚੰਗਾ ਗਿਆਨ ਦਿੰਦੀ ਹੈ। ਮੈਂ ਉਦਾਹਰਨ ਤੌਰ 'ਤੇ ਮੈਂ ਦੱਸ ਦੇਵਾਂ, ਜਦੋਂ ਕਰੋਨਾ ਹੋਇਆ ਸੀ ਤਾਂ ਮੈਂ ਉਹਨਾਂ ਦਿਨਾਂ 'ਚ ਖੁੱਲ੍ਹਾ ਟਾਈਮ ਸੀ, ਮੈਂ ਕਾਫੀ ਕਿਤਾਬਾਂ ਪੜ੍ਹੀਆਂ। ਔਰ ਜੇ ਮੈਂ ਇਹਨੂੰ ਚਾਹੇ ਤੁਸੀਂ ਮਜ਼ਾਕ ਵਿੱਚ ਲੈ ਲਓ, ਇੱਕ ਬੁੱਕ ਸੀਗੀ "Womens are from Venus and mens are from Mars". ਇੱਦਾਂ ਦੀਆਂ ਕਿਤਾਬਾਂ ਤੁਹਾਨੂੰ ਜ਼ਿੰਦਗੀ ਦੇ ਵਿੱਚ ਘਰੇ ਲੜਾਈ ਤੋਂ ਵੀ ਬਚਾ ਲੈਂਦੀਆਂ। ਤੁਹਾਨੂੰ ਪਤਾ ਲੱਗ ਜਾਂਦਾ ਕਿ ਜਿਹੜੇ ਬੰਦੇ ਆ ਉਹ ਮਾਰਸ ਤੋਂ ਆ, ਇੱਕਦਮ ਜਲਦੀ ਡਿਸੀਜਨ ਲੈਣ ਦੀ ਗੱਲ ਕਰਦੇ ਆ। ਔਰਤਾਂ ਦੀ ਜਿਹੜੀ ਭਾਵਨਾ ਹੁੰਦੀ ਆ ਉਹ ਵੀਨਸ ਤੋਂ ਆਈਆਂ ਕਰਕੇ ਉਹ ਫੈਸਲਾ ਨਹੀਂ ਚਾਹੁੰਦੀਆਂ ਹੁੰਦੀਆਂ, ਉਹ ਚਾਹੁੰਦੀਆਂ ਹੁੰਦੀਆਂ ਮੈਨੂੰ ਆਰਾਮ ਨਾਲ ਬਹਿ ਕੇ ਸੁਣ ਹੀ ਲਿਆ ਜਾਵੇ। ਸੋ ਬੜੀਆਂ ਇੱਦਾਂ ਦੀਆਂ ਉਦਾਹਰਨਾਂ ਹੈਗੀਆਂ ਜਿਹੜੀਆਂ ਕਿਤਾਬਾਂ ਜ਼ਿੰਦਗੀ ਦੀ ਰੋਜ਼ ਜਿਹੜੀ ਆਪਾਂ ਭੱਜ ਦੌੜ ਆ ਉਹਦੇ ਵਿੱਚ ਤੁਹਾਨੂੰ ਡਿਸੀਜਨ ਲੈਣ ਲਈ ਔਰ ਹਰ ਸਮੇਂ ਚੰਗੇ ਸਮੇਂ ਤੇ ਚੰਗੀ ਸੋਚ ਜਿਹੜੀ ਆ ਉਹ ਤੁਹਾਨੂੰ ਦੇ ਜਾਂਦੀ ਹੈ, ਤੇ ਕਿਤੇ ਨਾ ਕਿਤੇ ਉਹਦਾ ਅਸਰ ਤੁਹਾਨੂੰ ਲੰਬੇ ਸਮੇਂ ਤੱਕ ਦੀਦਾ ਰਹਿੰਦਾ।
ਆਸ ਵਾਰਡ ਦੇ ਲੋਕਾਂ ਨੇ ਜਿਹੜਾ SONU SOOD.
Moga ਤੋਂ Kashish Singla ਦੀ ਰਿਪੋਰਟ, S M Z news.